ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਅੱਗ ਵਾਲੇ ਭਾਂਬੜ ਜਾ ਚੜੇ
ਅਸਮਾਨਾਂ ਨੂੰ। ਅੱਗ ਵਾਲੇ ਭਾਂਬੜ ਜਾ ਚੜੇ ਨੇ ਅਸਮਾਨਾਂ ਨੂੰ।
ਅੱਗ ਵਾਲੇ ਭਾਂਬੜ ਜਾ ਚੜੇ ਨੇ
ਅਸਮਾਨਾਂ ਨੂੰ। ਅੱਗ ਵਾਲੇ ਭਾਂਬੜ ਜਾ ਚੜੇ ਅਸਮਾਨਾਂ ਨੂੰ।
ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਰੇਤਾ ਗੁਰਾਂ ਉੱਤੇ ਪਾਈ, ਸਾਰਾ ਹੀ ਜਹਾਨ ਕੰਬਿਆ। ਤੱਤੀ ਰੇਤਾ ਗੁਰਾਂ ਦੇ ਉੱਤੇ ਪਾਈ, ਸਾਰਾ ਹੀ ਜਹਾਨ ਕੰਬਿਆ।
ਤੱਤੀ ਰੇਤਾ ਗੁਰਾਂ ਦੇ ਉੱਤੇ ਪਾਈ, ਸਾਰਾ ਹੀ ਜਹਾਨ ਕੰਬਿਆ। ਤੱਤੀ ਰੇਤਾ ਗੁਰਾਂ ਦੇ ਉੱਤੇ ਪਾਈ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਅੱਗ ਵਾਲੇ ਭਾਂਬੜ ਜਾ ਚੜੇ ਅਸਮਾਨਾਂ ਨੂੰ, ਅੱਗ ਵਾਲੇ ਭਾਂਬੜ ਜਾ ਚੜੇ ਅਸਮਾਨਾਂ ਨੂੰ।
ਅੱਗ ਵਾਲੇ ਭਾਂਬੜ ਜਾ ਚੜੇ ਅਸਮਾਨਾਂ ਨੂੰ, ਅੱਗ ਵਾਲੇ ਭਾਂਬੜ ਜਾ ਚੜੇ ਅਸਮਾਨਾਂ ਨੂੰ।
ਸਿਖਰ ਦੁਪਹਿਰੇ ਤਾਲੇ ਲੱਗ ਗਏ ਦੁਕਾਨਾਂ ਨੂੰ, ਸਿਖਰ ਦੁਪਹਿਰੇ ਤਾਲੇ ਲੱਗ ਗਏ ਦੁਕਾਨਾਂ ਨੂੰ।
ਸਿਖਰ ਦੁਪਹਿਰੇ ਤਾਲੇ ਲੱਗ ਗਏ ਦੁਕਾਨਾਂ ਨੂੰ, ਸਿਖਰ ਦੁਪਹਿਰੇ ਤਾਲੇ ਲੱਗ ਗਏ ਦੁਕਾਨਾਂ ਨੂੰ।
ਜਾ ਕੇ ਰੋਕੋ ਜੰਦੂ ਹੁਣੀ ਕਿਹੜੀ ਰਾਏ ਪੈਂਦੇ ਨੇ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਲੱਕੜਾਂ ਤੇ ਤਵੀ ਨੂੰ ਸੀ ਪਤਾ ਸਾਰੀ ਗੱਲ ਦਾ, ਲੱਕੜਾਂ ਤੇ ਤਵੀ ਨੂੰ ਸੀ ਪਤਾ ਸਾਰੀ ਗੱਲ ਦਾ। ਲੱਕੜਾਂ ਤੇ ਤਵੀ ਨੂੰ ਸੀ ਪਤਾ ਸਾਰੀ ਗੱਲ
ਦਾ, ਲੱਕੜਾਂ ਤੇ ਤਵੀ ਨੂੰ ਸੀ ਪਤਾ ਸਾਰੀ ਗੱਲ ਦਾ।
ਅੱਗ ਅੱਗੇ ਦੱਸੋ ਭਲਾ ਕਿਹਦਾ ਜ਼ੋਰ ਚੱਲਦਾ, ਅੱਗ ਅੱਗੇ ਦੱਸੋ ਭਲਾ ਕਿਹਦਾ ਜ਼ੋਰ ਚੱਲਦਾ।
ਅੱਗੇ ਅੱਗੇ ਦੱਸੋ ਭਲਾ ਕਿਹਦਾ ਜ਼ੋਰ ਚੱਲਦਾ, ਅੱਗੇ ਅੱਗੇ ਦੱਸੋ ਭਲਾ ਕਿਹਦਾ ਜ਼ੋਰ ਚੱਲਦਾ।
ਕਿਹੜਾ ਬਚਦਾ ਏ ਭੱਠੀ ਵਿੱਚ ਡੱਕਿਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉੱਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਮੀਆਂ ਮੀਰ ਰੋ ਰੋ ਕੇ ਆਰਜ਼ਾਂ ਗੁਜ਼ਾਰਦਾ, ਮੀਆਂ ਮੀਰ ਰੋ ਰੋ ਕੇ ਆਰਜ਼ਾਂ ਗੁਜ਼ਾਰਦਾ।
ਮੀਆਂ ਮੀਰ ਰੋ ਰੋ ਕੇ ਆਰਜ਼ਾਂ ਗੁਜ਼ਾਰਦਾ, ਮੀਆਂ ਮੀਰ ਰੋ ਰੋ ਕੇ ਆਰਜ਼ਾਂ ਗੁਜ਼ਾਰਦਾ।
ਐਸਾ ਦਿਨ ਦੇਖਣ ਤੋਂ ਪਹਿਲਾਂ ਰੱਬ ਮਾਰਦਾ, ਐਸਾ ਦਿਨ ਦੇਖਣ ਤੋਂ ਪਹਿਲਾਂ ਰੱਬ ਮਾਰਦਾ।
ਐਸਾ ਦਿਨ ਦੇਖਣ ਤੋਂ ਪਹਿਲਾਂ ਰੱਬ ਮਾਰਦਾ, ਐਸਾ ਦਿਨ ਦੇਖਣ ਤੋਂ ਪਹਿਲਾਂ ਰੱਬ ਮਾਰਦਾ।
ਕਿਵੇਂ ਝੱਲੀ ਇੰਨਾ ਕਹਿਰ ਕਮਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ।
ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ,
ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਤੱਤੀ ਤਵੀ ਉਤੇ ਗੁਰਾਂ ਨੂੰ ਬਿਠਾਇਆ, ਸਾਰਾ ਹੀ ਜਹਾਨ ਕੰਬਿਆ। ਵਾਹਿਗੁਰੂ ਜੀ ਕਾ ਖਾਲਸਾ।